ਪਿਛਲੇ ਦਿਨੀ Raman Arora ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਪਹਿਲਾਂ ਤਾਂ ਪੁੱਛ-ਦੱਸ ਚੱਲ ਰਹੀ ਸੀ, ਫਿਰ ਕਹਿੰਦੇ ਕਿ ਪੁੱਛ-ਦੱਸ ਤੋਂ ਬਾਅਦ ਜੇਲ੍ਹ ਭੇਜਤਾ, ਪਰ ਨਾਲ ਜਿਹੜੇ ਇੱਕ ਦੋ ਰਿਸ਼ਤੇਦਾਰ ਵੀ ਉਹਨਾਂ ਦੇ ਫੜੇ। ਮੁੰਡੇ 'ਤੇ ਵਾਰੀ ਆਈ ਤੇ ਉਹ ਕਹਿੰਦੇ ਭਾਈ ਦੁਬਈ ਨੂੰ ਚੜ੍ਹ ਗਿਆ, ਭੱਜ ਗਿਆ। ਇਹ ਬੜਾ ਜਦੋਂ ਕੋਈ ਵਾਰੀ ਆਉਂਦੀ ਹੈ, ਕੋਈ ਰੌਲਾ ਪੈਂਦਾ, ਕੋਈ ਲੱਗਦਾ ਹੁੰਦਾ ਡਰ ਹੈ ਸਾਡਾ, ਉਦੋਂ ਇਹ ਬਾਹਰ ਨਿਕਲ ਜਾਂਦੇ ਆ ਤੇ ਮਗਰੋਂ ਖਬਰਾਂ ਲੱਗਦੀਆਂ ਰਹਿੰਦੀਆਂ ਨੇ। ਇਹ ਕਿਵੇਂ ਨਿਕਲ ਗਿਆ ਪਹਿਲਾਂ ਹੀ?
ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਤੁਹਾਨੂੰ ਯਾਦ ਹੋਣਾ ਕਿ ਸਾਡੇ ਮੀਡੀਆ ਨੇ ਜਿਹੜਾ ਪਾਦਰੀ ਸੀ ਬਰਜਿੰਦਰ, ਉਸ ਨੂੰ ਨੇਪਾਲ ਪਹੁੰਚਾਤਾ ਸੀ।
ਬਰਜਿੰਦਰ,
ਤੇ ਮੈਂ ਉਸ ਵੇਲੇ ਵੀ ਤੁਹਾਨੂੰ ਕਿਹਾ ਸੀਗਾ ਕਿ ਸਰ, ਮੈਂ ਉਹਦਾ ਪਾਸਪੋਰਟ ਨਹੀਂ ਚੈੱਕ ਕੀਤਾ।
ਹੂੰ ਹੂੰ ਜੀ।
ਠੀਕ ਹੈ ਨਾ ਜੀ? ਫਿਰ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਕਈ ਮੌਕਿਆਂ ਤੇ ਕਈ ਮਾਮਲਿਆਂ ਦੇ ਵਿੱਚ ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ ਕਿ ਫਲਾਣਾ ਦੌੜ ਗਿਆ, ਫਲਾਣਾ ਭੱਜ ਗਿਆ। ਹੋ ਸਕਦਾ ਕਿ ਕੋਈ ਚਲਾ ਜਾਵੇ, ਕੋਈ ਨਾ ਚਲਾ ਜਾਵੇ, ਪਰ ਆਪਾਂ ਕਿਤੇ ਵੀ ਕੋਈ ਮੋਹਰ ਨਹੀਂ ਲਾ ਸਕਦੇ ਕਿ ਫਲਾਣਾ ਫਲਾਣੇ ਮੁਲਕ 'ਚ ਹੈ।
ਹੂੰ
ਗੋਲਡੀ ਬਰਾੜ ਬਾਰੇ ਇੱਥੇ ਮੀਡੀਆ ਨੇ ਕਿਹਾ ਕੈਨੇਡਾ, ਕੈਨੇਡਾ, ਤੇ ਅਖੀਰ ਉਹੀ ਮੀਡੀਆ ਕਹਿਣ ਲੱਗ ਪਿਆ ਉਹ ਤਾਂ USA।
ਬਿਲਕੁਲ। ਹੂੰ ਹੂੰ
ਠੀਕ ਹੈ ਨਾ ਜੀ?
ਬਿਲਕੁਲ।
ਸੋ ਇਸ ਕਰਕੇ ਮੈਂ ਪੁਸ਼ਟੀ ਨਹੀਂ ਕਰ ਸਕਦਾ, ਇਹ ਮੀਡੀਆ ਦੇ ਵਿੱਚ ਚਰਚਾ ਹੈ ਔਰ ਮੀਡੀਆ ਦਾ ਵੀ ਇੱਕ ਹਿੱਸਾ ਹੈ।
ਹੂੰ
ਮੀਡੀਆ ਦਾ ਇੱਕ ਖਾਸ ਹਿੱਸਾ ਹੈ ਜਿਹੜਾ ਕਹਿ ਲਓ ਕਿ ਨੈਸ਼ਨਲ ਮੀਡੀਆ ਦਾ ਵੀ ਹਿੱਸਾ ਹੈ, ਲੋਕਲ ਮੀਡੀਆ ਦਾ ਵੀ ਹਿੱਸਾ ਹੈ। ਉਹ ਭਗਵੰਤ ਮਾਨ ਦੀ ਜੁੱਤੀ ਦੀ ਨੋਕ ਬਣ ਚੁੱਕਾ ਹੈ ਸਭ।
ਜੀ।
ਉਹ ਐਸੀਆਂ ਐਸੀਆਂ ਖਬਰਾਂ ਪਲਾਂਟ ਕਰਦਾ ਜੋ ਭਗਵੰਤ ਮਾਨ ਗੌਰਮੈਂਟ ਦੇ ਬਿਲਕੁਲ ਮੁਫੀਦ ਨੇ।
ਹੂੰ
ਉਹ ਇਹ ਨਹੀਂ ਦਿਖਾਉਂਦਾ ਕਿ ਇਹਨਾਂ ਦੇ ਅੰਦਰ ਕਿਸ ਤਰ੍ਹਾਂ ਵਾਹ ਵਰੋਲੇ ਉੱਠ ਰਹੇ ਨੇ ਪਾਰਟੀ ਦੇ ਅੰਦਰ।
ਹੂੰ
ਉਹ ਇਹ ਨਹੀਂ ਵਿਖਾਉਂਦਾ ਕਿ ਸਾਡਾ ਸਮਾਜ ਦਾ ਇੱਕ ਹਿੱਸਾ, ਜਿਵੇਂ ਹੁਣ ਗੱਲ ਆਪਾਂ ਕਰਕੇ ਹਟੇ ਕਿ ਮਨੋਵਿਕਾਰਾਂ ਦਾ ਹਿੱਸਾ ਸ਼ਿਕਾਰ ਹੋ ਰਿਹਾ।
ਜੀ।
ਠੀਕ ਹੈ ਜੀ। ਉਹ ਇਹ ਨਹੀਂ ਦਿਖਾਉਂਦਾ ਕਿ ਬੇਰੁਜ਼ਗਾਰੀ ਕਿੰਨੀ ਆ। ਉਹ ਇਹ ਨਹੀਂ ਦਿਖਾਉਂਦਾ ਕਿ ਬੇਰੁਜ਼ਗਾਰ ਅਧਿਆਪਕ ਜਿਹੜੇ ਆ, ਜਿਨ੍ਹਾਂ ਤੇ ਪਤਾ ਨਹੀਂ ਕਿੰਨੇ ਕੁ ਟੈਸਟ ਥੋਪੇ ਆ, ਉਹ ਸਾਰੇ ਕਲੀਅਰ ਕਰਕੇ ਦਰਵਾਜ਼ੇ ਤੇ ਖਲੋਤੇ ਆ, ਦਰਵਾਜ਼ਾ ਨਹੀਂ ਖੁੱਲ ਰਿਹਾ।
ਹੂੰ ਹੂੰ ਬਿਲਕੁਲ ਬਿਲਕੁਲ।
ਮਤਲਬ ਕਿ ਇਹਨਾਂ ਚੀਜ਼ਾਂ ਤੇ ਜੇ ਤੁਸੀਂ ਦੇਖੋਗੇ, ਹੁਣ Raman Arora ਵਾਲੀ ਖਬਰ, ਮੈਂ ਕਿਉਂਕਿ ਦੇਖੋ ਸਾਹਿਬ ਤੜਕੇ ਉੱਠ ਕੇ ਬਹੁਤ ਅਖਬਾਰ ਪੜ੍ਹੀਦੇ ਆ, ਅਖਬਾਰਾਂ 'ਚ ਕੰਮ ਕਰਨ ਦਾ ਤਜਰਬਾ ਹੈ, ਨਾਲ ਦੀ ਨਾਲ ਬੁੱਚ ਲਈਦਾ ਕਿ ਇਹ ਬੰਦਾ ਕਿਹੜੀ ਪਿੱਚ ਤੇ ਖੇਡ ਰਿਹਾ।
ਹੂੰ ਜੀ। ਹੂੰ
ਸੋ Raman Arora ਦੀਆਂ ਖਬਰਾਂ ਜਿਹੜੀਆਂ ਤਿੰਨ ਚਾਰ ਅਖਬਾਰ ਲਾ ਰਹੇ ਆ, ਉਹ ਬਿਲਕੁਲ ਜਿੱਦਾਂ ਕਹਿ ਲਓ ਨਾ, ਮੈਂ ਨਹੀਂ ਕਹਿੰਦਾ Raman Arora ਕੋਈ ਬੇਦੋਸ਼ਾ ਹੈ।
ਹੂੰ ਆਹੋ ਬਿਲਕੁਲ।
ਮੈਂ ਤੇ ਸਭ ਤੋਂ ਪਹਿਲਾਂ ਰੌਲਾ ਪਾਇਆ ਸੀਗਾ ਕਿ Raman Arora ਦੇ ਦਿਨ ਆ ਗਏ ਸਮਝੋ।
ਹੂੰ
ਠੀਕ ਹੈ ਨਾ? ਮੈਂ ਨਹੀਂ ਕਹਿੰਦਾ, ਪਰ ਗੱਲ ਇਹ ਆ ਕਿ Raman Arora ਦਾ ਮੁੱਦਾ ਜਿਹੜਾ ਨਾ, ਉਹ ਲੰਮਾ ਖਿੱਚਿਆ ਜਾ ਰਿਹਾ ਹੈ।
ਜੀ। ਹੂੰ
ਲੁਧਿਆਣਾ ਜ਼ਿਮਨੀ ਚੋਣ, ਕਿਉਂਕਿ ਮੈਂ ਅੱਗੇ ਵੀ ਕਿਹਾ ਸੀਗਾ ਕਿ ਜਲੰਧਰ ਲੁਧਿਆਣਾ
ਉਸ ਦਿਨ ਵੀ ਤੁਸੀਂ ਕਿਹਾ ਸੀ ਵੀ ਚੋਣਾਂ ਦਾ ਕਦੇ ਚੱਲੂਗਾ ਹੀ।
ਚੱਲੂਗਾ, ਉਹਨੂੰ ਲੰਮਾ ਖਿੱਚਿਆ ਜਾ ਰਿਹਾ।
ਹੂੰ
ਲਿਹਾਜ਼ਾ ਇਹ ਹੁਣ ਦਾਅਵਾ ਕੀਤਾ ਜਾ ਰਿਹਾ ਕਿ ਵੇਖੋ ਜੀ ਉਹ ਭੱਜ ਗਿਆ ਜੀ, ਮੁੰਡਾ ਉਹਦਾ ਰਾਜਨ ਭੱਜ ਗਿਆ, ਜੇ ਉਹ ਕੱਲ੍ਹ ਨੂੰ ਸਰੈਂਡਰ ਕਰ ਗਿਆ ਫਿਰ ਆਪਾਂ ਕਿੱਧਰ ਨੂੰ ਜਾਵਾਂਗੇ, ਜਾਂ ਉਸ ਨੂੰ ਅਰੈਸਟ ਕਰ ਲਿਆ।
ਹੂੰ ਜੀ। ਹੂੰ
ਤਾਂ ਇਹ ਮੀਡੀਆ ਦੇ ਵਿੱਚ ਦਾਅਵਾ, ਮੀਡੀਆ ਤਾਂ ਬਹੁਤ ਕੁਝ ਲਿਖ ਰਿਹਾ ਹੈ। ਹੱਡੀਆਂ ਦੇ ਇੱਕ ਡਾਕਟਰ ਦੀ ਗੱਲ ਲਿਖੀ ਜਾ ਰਹੀ ਹੈ ਕਿ ਜੀ ਉਹਦੇ ਤੋਂ 50 ਲੱਖ ਰੁਪਈਆ ਮੰਗਿਆ ਗਿਆ ਸੀਗਾ।
ਹੂੰ
ਇੰਸਪੈਕਟਰਨੀ ਦੇ ਕਈ ਕਿੱਸੇ ਜਿਹੜੇ ਆ ਉਹ ਆ ਰਹੇ ਆ ਸਾਹਮਣੇ। ਇੱਥੋਂ ਤੱਕ ਕਿ ਮਖੀਜਾ ਦਾ ਬਹੁਤ ਜ਼ਿਕਰ ਆਉਂਦਾ ਹੈ ਕਿ ਉਹਦੇ ਘਰ ਚੋਂ ਬੈਗ ਨਿਕਲੇ ਆ।
ਹੂੰ
ਬਹੁਤ ਗੱਲਾਂ ਨੇ, ਅਸੀਂ ਵੀ ਸੁਣਦੇ ਆ ਕਿ ਜਿਸ ਵੇਲੇ ਰਮਨ ਅਰੋੜਾ ਨੂੰ ਫੜਿਆ, ਮਖੀਜਾ ਜਿਹੜਾ ਇਹਦਾ ਨਜ਼ਦੀਕੀ ਸੀਗਾ।
ਗੱਲਾਂ ਬਹੁਤ ਨੇ, ਪਰ ਉਹਨਾਂ 'ਚ ਹੁਣ ਪੁਖਤਾ ਕਿਹੜੀਆਂ ਨੇ ਪਤਾ ਨਹੀਂ। ਹੂੰ
ਹੁਣ ਅੱਜ ਕੱਲ੍ਹ ਆੜਤੀਆਂ ਦਾ ਵੀ ਬੜਾ ਜ਼ਿਕਰ ਆਉਂਦਾ ਕਿ ਜਿੱਥੇ ਕਿਤੇ ਇਸ ਤਰ੍ਹਾਂ ਦਾ ਰੌਲਾ ਪੈਂਦਾ ਕੋਈ ਨਾ ਕੋਈ ਵਿੱਚੋਂ ਆੜਤੀਆ ਨਿਕਲ ਆਉਂਦਾ, ਜਿਵੇਂ ਆਸ਼ੂ ਦੇ ਮਾਮਲੇ 'ਚੋਂ ਧੋਤੀ ਵਾਲਾ ਸੀਗਾ, ਉਹ ਜਗਰਾਉਂ ਵਾਲਾ, ਉਹ ਨਿਕਲ ਆਇਆ।
ਜੀ। ਹਾਂ ਬਿਲਕੁਲ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਈ ਬਹੁਤ ਗੱਲਾਂ ਸੁਣਦੇ ਪਏ ਆ ਕਿ ਜੀ ਇੱਕ ਸ਼ਾਇਦ ਗੌਰਵ ਨਾਮ ਦਾ ਬੰਦਾ ਹੈ, ਉਹ ਵੀ ਇਹਦਾ ਨਜ਼ਦੀਕੀ ਆ, ਉਹਦੇ ਨਾਮ ਤੇ ਬੇਨਾਮੀ ਪ੍ਰਾਪਰਟੀ ਜਿਹੜੀ ਹੈ ਲਈ ਗਈ ਆ।
ਹੂੰ
ਯਾਨੀ ਕਿੱਸੇ ਕਈ ਕਿਸਮ ਦੇ ਨੇ ਸੁਖਮ ਸਾਹਿਬ, ਪਰ ਇਹਨਾਂ ਕਿੱਸਿਆਂ ਨੇ ਜਾ ਕੇ ਜਦੋਂ ਕੋਰਟ ਦੇ ਵਿੱਚ ਕਸੌਟੀ ਤੇ ਖਹਿਣਾ ਹੈ, ਇਸ ਨੂੰ ਕਸੌਟੀ ਤੇ ਜਦੋਂ ਚਾੜਿਆ ਜਾਏਗਾ, ਜੋ ਤੱਥਾਂ ਦੀ ਪੰਡ ਹੈ ਜਾਂ ਸਬੂਤਾਂ ਦੀ ਜਾਂ ਦਾਅਵਿਆਂ ਦੀ ਪੰਡ ਹੈ, ਉੱਥੇ ਪਤਾ ਲੱਗਣਾ ਕਿ ਕੀ ਚੀਜ਼ ਸਹੀ ਹੈ, ਕੀ ਚੀਜ਼ ਗਲਤ ਹੈ।
ਜੀ। ਹੂੰ ਜੀ।
ਭਾਰਤ ਭੂਸ਼ਣ ਆਸ਼ੂ ਦੇ ਮਾਮਲੇ 'ਚ ਇਹਨਾਂ ਨੇ ਕਿਹਾ ਕਿ 2000 ਕਰੋੜ ਦਾ ਘੁਟਾਲਾ ਹੈ, ਤੇ ਤੁਸੀਂ ਦੇਖ ਲਓ ਉਹ ਫਿਰਦਾ ਆਸ਼ੂ ਹੁਣ, ਉਹ ਇਲੈਕਸ਼ਨ ਲੜ ਰਿਹਾ ਸਾਹਿਬ।
ਹੂੰ ਬਿਲਕੁਲ, ਕੁਛ ਵੀ ਨਹੀਂ ਨਿਕਲਿਆ ਉਹਦੇ ਵਿੱਚੋਂ। ਉਹ ਇਹ ਤਾਂ ਕਹਿ ਲਓ ਕਿ ਆਸ਼ੂ ਵਾਸਤੇ ਤਾਂ ਪੋਜ਼ਿਟਿਵ ਪੁਆਇੰਟ ਹੋ ਗਿਆ ਉਹ।
ਹਾਂਜੀ, ਪੋਜ਼ਿਟਿਵ ਪੁਆਇੰਟ ਕੀ ਹੋ ਗਿਆ, ਉਹ ਤਾਂ ਵਧੀਆ। ਹੁਣ ਸਗੋਂ ਕੋਈ ਜਾਂਚ ਪੜਤਾਲ ਦਾ ਕੋਈ ਸਾਹਮਣਾ ਹੀ ਨਹੀਂ ਕਰਨਾ ਪਊਗਾ ਕਿ ਅਸੀਂ ਤਾਂ ਕਲੀਨ ਚਿੱਟ ਹਾਸਲ ਕਰ ਚੁੱਕੇ, FIR ਰੱਦ ਹੈ।
ਹਾਂ ਜੀ। ਜੀ।
ਅੱਛਾ, ਤੇ ਉਹ ਜਿਹੜਾ ਇਸੇ ਕੇਸ ਦੇ ਵਿੱਚ ਇੱਕ ਸਿੰਗਲਾ ਸੀ, ਜਿਹੜਾ ਕਹਿੰਦੇ ਕਿ ਸਾਰਿਆਂ ਦਾ ਬੌਸ ਸੀਗਾ, ਸਾਰਿਆਂ ਦਾ ਉਸਤਾਦ ਸੀਗਾ, ਉਹ 175 ਕਰੋੜ ਦਾ ਘਪਲਾ ਕਰਕੇ ਗਿਆ, ਉਹ ਭੱਜ ਗਿਆ ਬਾਹਰਲੇ ਮੁਲਕ।
ਹੂੰ
ਮੈਂ ਫੇਰ ਇੱਕ ਵਾਰੀ ਕਹੂੰਗਾ ਕਿ ਮੁਲਕ ਦਾ ਨਾਮ ਨਾ ਹੀ ਲਈਏ ਬਿਹਤਰ ਹੈ।
ਹੂੰ ਹੂੰ
ਕੀ ਪਤਾ ਇਹੋ ਜਿਹੇ ਜਿਹਦੇ ਕੋਲ 175 ਕਰੋੜ ਹੈ ਸਭ, ਉਹ ਤੇ ਕੀ ਪਤਾ ਆਪਦਾ ਇੱਕ ਦੀਪ ਲੈ ਕੇ ਬੈਠਾ ਹੋਵੇ, ਟਾਪੂ ਲੈ ਕੇ ਬੈਠਾ ਹੋਵੇ, ਵੈਸਟ ਇੰਡੀਜ਼ ਵਾਲੀ ਸਾਈਡ ਨਿਕਲ ਗਿਆ ਹੋਵੇ, ਉੱਥੇ ਬਥੇਰੇ ਦੇਸ਼ ਆ ਇੱਦਾਂ ਦੇ।
ਹਾਂ ਬਿਲਕੁਲ, ਆਪਦਾ ਮੁਲਕ ਵਸਾ ਲੇ, ਬਿਲਕੁਲ। ਹੂੰ ਜੀ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਭਾਈ ਕੁਝ ਨਹੀਂ ਕਿਹਾ ਜਾ ਸਕਦਾ। ਰਮਨ ਅਰੋੜਾ ਦੇ ਮਾਮਲੇ ਦੇ ਵਿੱਚ ਜਿਹੜੀ ਰਿਪੋਰਟਿੰਗ ਆ ਬੜੀ, ਮੈਂ ਕਹੂੰਗਾ ਕਿ ਰਚਨਾਤਮਕ ਨਾ ਹੋ ਕੇ, ਸਕਾਰਾਤਮਕ ਨਾ ਹੋ ਕੇ, ਉਹ ਇਸ ਤਰ੍ਹਾਂ ਦੀ ਰਿਪੋਰਟਿੰਗ ਹੈ ਜਿਹੜੀ ਕਿ ਬਿਲਕੁਲ ਜਿੱਦਾਂ ਕਹਿ ਲਓ ਕਿ ਪੰਜਾਬ ਸਰਕਾਰ ਦੇ ਮੁਫੀਦ ਹੈ। ਤੇ ਪੰਜਾਬ ਸਰਕਾਰ ਇਹ ਤੇ ਐਸਾ ਮੀਡੀਆ ਸਰ, ਇਹ ਤੇ ਈਥਨੋਲ ਦੇ ਮਾਮਲੇ 'ਚ ਪਾਪ ਕਰ ਗਿਆ, ਕਿੱਡੇ ਵੱਡੇ ਅਖਬਾਰ ਨੇ ਪਾਪ 'ਚ ਹਿੱਸਾ ਲਿਆ, ਹਿੱਸੇਦਾਰ ਬਣਿਆ ਸਰ।
ਹੂੰ ਭਾਗੀਦਾਰ ਬਣ ਗਏ, ਬਿਲਕੁਲ। ਹੂੰ
ਸੋ ਇਸ ਕਰਕੇ ਕੁਝ ਨਹੀਂ ਕਿਹਾ ਜਾ ਸਕਦਾ। ਬਾਕੀ ਜੇ ਉਹ ਨਿਕਲ ਵੀ ਗਿਆ ਫਿਰ ਗੱਲ ਉਹ ਆ ਜਾਏਗੀ ਜੋੜੇ ਮਾਜਰਾ ਕਿ ਟਿੱਪਰ ਮੇਰਾ ਨਹੀਂ, ਪਰ ਜੇ ਟਿੱਪਰ ਵਾਲਾ ਨਹੀਂ ਫੜਿਆ ਗਿਆ ਤੇ ਜ਼ਿੰਮੇਵਾਰੀ ਤੇ ਤੇਰੀ ਹੈ ਨਾ ਬਾਈ, ਸਰਕਾਰ ਦੇ ਵਿੱਚ ਤਾਂ ਤੁਸੀਂ ਹੈਗੇ ਹੋ ਨਾ।
ਹੂੰ ਹੂੰ। ਬਿਲਕੁਲ ਬਿਲਕੁਲ, ਤੁਸੀਂ ਹੋ।
ਤਾਂ ਇਹ ਕਹਿਣ ਦਾ ਮਤਲਬ ਕਿ ਜੇ ਉਹ ਭੱਜ ਵੀ ਗਿਆ ਤੇ ਫਿਰ ਜ਼ਿੰਮੇਵਾਰ ਤੇ ਤੁਸੀਂ ਹੋ ਨਾ ਸਭ।
ਹੂੰ।
ਸਵਾਲ ਤੇ ਸਰਕਾਰ ਨੂੰ ਹੋਣਾ ਚਾਹੀਦਾ ਕਿ ਰਾਜੀਤ ਭੱਜ ਜਾਂਦਾ, ਤੁਸੀਂ ਕੀ ਕਰ ਲਿਆ?
ਸਰਕਾਰ ਨੂੰ ਹੁਣ। ਹੂੰ।
ਸਿੰਗਲਾ ਭੱਜ ਜਾਂਦਾ, ਤੁਸੀਂ ਕੀ ਕਰ ਲਿਆ?
ਤੁਸੀਂ ਕੀ ਕਰ ਲਿਆ?
ਹੁਣ ਟਿੱਪਰ ਵਾਲਾ ਨਹੀਂ ਲੱਭਦਾ, ਤੁਸੀਂ ਕੀ ਕਰ ਲਿਆ?
ਹੂੰ। ਜੀ।
ਉਧਰੋਂ ਜੇ ਰਾਜਨ ਵੀ ਭੱਜ ਗਿਆ ਸਾਹਿਬ, ਇਹਦਾ ਮਤਲਬ ਹੈ ਕਿ ਤੁਹਾਡੇ ਕੋਲ ਪੂਰਾ ਸਮਾਂ ਹੁੰਦਾ ਕਿ ਕੋਈ ਬੰਦਾ ਭੱਜ ਸਕਦਾ ਤੇ ਭੱਜ ਲਵੇ, ਅਸੀਂ ਬਾਅਦ ਚ ਫੜਾਂਗੇ।
ਬਾਅਦ ਚ ਵੇਖਾਂਗੇ, ਬਿਲਕੁਲ।
ਵੀ ਤੁਸੀਂ ਇੱਕ ਵਾਰੀ ਅਗਲੇ ਨੂੰ ਜਿਵੇਂ ਕਹਿ ਲਓ ਕਿ ਉਹ ਪੁਰਾਣੇ ਜ਼ਮਾਨੇ 'ਚ ਉਹ ਤਗੜੇ ਬਦਮਾਸ਼ ਕਹਿੰਦੇ ਨਾ, ਪਹਿਲਾ ਵਾਰ ਤੇਰਾ ਵੀ ਆ ਜਾ, ਤੂੰ ਕਰ ਲੈ ਜਿਹੜਾ ਕੁਛ ਕਰਨਾ, ਤੇ ਬਾਅਦ ਦੇ ਵਿੱਚ ਫਿਰ ਹਾਂ ਫਿਰ ਤੂੰ ਸਾਡਾ ਵੇਖ ਜਲਵਾ।
ਹੂੰ। ਬਾਗ ਜਿਤਨਾ ਭਾਗ ਸਕਤਾ ਹੈ। ਜੀ।
ਤਾਂ ਮਤਲਬ ਇਹ ਹੈ ਕਿ ਤੁਸੀਂ ਪਹਿਲਾਂ ਟਾਈਮ ਦਿੰਦੇ ਹੋ ਕਿ ਜਾ, ਜੇ ਭੱਜ ਸਕਦਾ ਤੇ ਭੱਜ ਲੈ, ਜਾ ਸਿਮਰਨ ਜੀ ਲੈ ਆਪਣੀ ਜ਼ਿੰਦਗੀ।
ਹੂੰ। ਜੀ। ਹੂੰ।
ਕਮਾਲ ਹੈ ਤੁਹਾਡੀ ਸਰਕਾਰ, ਉਹ ਅਖਬਾਰ ਨਹੀਂ ਹੋਏ ਬੈਠੇ, ਕੀ ਕਰੀਏ? ਵੀ ਸਵਾਲ ਤੇ ਇਹਨਾਂ ਨੂੰ ਕਰੋ ਜੋ ਭੱਜ ਗਿਆ ਤਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਰਿੰਕੂ ਜੀ ਕਹਿ ਰਹੇ ਨੇ ਕਿ Raman Arora ਐਪੀਸੋਡ ਕਹਿੰਦੇ ਸਿੰਗਲੇ ਵਾਂਗ ਹੀ ਹੋਏਗਾ ਲੁਧਿਆਣਾ ਇਲੈਕਸ਼ਨ ਲਈ, ਤੇ ਸਰਕਾਰ ਆਪਣੇ ਡਿੱਗ ਰਹੇ ਮਿਆਰ ਨੂੰ ਉੱਚਾ ਚੁੱਕਣ ਲਈ ਡਰਾਮਾ ਕਰ ਰਹੀ ਹੈ। ਵੋਟਾਂ ਬਾਅਦ ਕਹਿੰਦੇ ਮਾਮਲਾ ਠੰਡੇ ਬਸਤੇ ਵਿੱਚ ਜਾਏਗਾ। ਔਰ ਦੇਖੋ ਜੀ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਲਗਭਗ ਉਦੋਂ ਤੱਕ ਖਿੱਚਿਆ ਤੇ ਜ਼ਰੂਰ ਜਾਊਗਾ, ਉਸ ਤੋਂ ਬਾਅਦ ਇਹਦਾ ਹੁੰਦਾ ਕੀ ਹੈ ਇਹ ਨਹੀਂ ਆਪਾਂ ਕੁਝ ਕਹਿ ਸਕਦੇ ਅਜੇ। ਤੇ ਅੱਜ ਸੁਖਪਾਲ ਖਹਿਰਾ ਵੀ ਕਹਿੰਦੇ ਲਾਈਵ ਹੋਇਆ ਐਥਨੋਲ ਵਾਲੇ ਮਾਮਲੇ ਦੇ ਵਿੱਚ।
ਜੀ, ਖਿੱਚ ਧੂਹ ਤੇ ਫਿਰ ਮੁੱਦਿਆਂ ਦੀ ਹੁੰਦੀ ਹੈ। ਇਥਨੋਲ ਵਾਲਾ ਮਾਮਲਾ ਜੀ ਸਰ ਦੇਖੋ, ਇੱਕ ਮਤਲਬ ਕਿ ਬੜੀ ਮੈਂ ਕੱਲ ਵੀ ਤੁਹਾਨੂੰ ਸਾਦਗੀ ਵਾਲੀ ਗੱਲ ਦੱਸੀ ਸੀ, ਸਾਦੇ ਢੰਗ ਨਾਲ ਦੱਸੀ ਸੀ ਕਿ ਸਰ ਤੁਹਾਨੂੰ ਇੱਕ ਬੰਦੇ ਨੇ ਕਿਹਾ ਕਿ ਬਈ ਉਹ ਆਟਾ ਚੱਕੀ ਆ, ਆਟਾ ਚੱਕੀ ਤੋਂ ਤੁਸੀਂ ਲੱਦਣਾ 100 ਕੁਆਂਟਲ ਆਟਾ ਤੇ ਜੇਲ੍ਹ 'ਚ ਭੇਜਣਾ ਹੈ।
ਹੂੰ। ਹੂੰ।
ਠੀਕ ਹੈ ਜੀ, ਆ ਚੱਕੋ ਕਾਗਜ਼, ਆ ਚੱਕੋ ਬਿਲਟੀਆਂ, ਲੱਦੋ।
ਹੂੰ।
ਤੁਸੀਂ ਆਪਰੇਟਰ ਹੋ, ਹੁਣ ਸੁਣੀ ਜਾਇਓ।
ਹੂੰ। ਹੂੰ।
ਇਹ ਕੰਮ ਜਿਨ੍ਹਾਂ ਨੇ ਕੀਤੇ ਆ ਟਰੱਕਾਂ ਦੇ ਉਹਨਾਂ ਨੂੰ ਪਤਾ, ਜਾਂ ਜਿਹੜੇ ਕਰਦੇ ਆ।
ਜੀ।
ਤੁਸੀਂ ਗਏ, ਤੁਹਾਡਾ ਕੰਮ ਹੈ ਭਾੜਾ ਢੋਣਾ।
ਹੂੰ।
ਤੁਸੀਂ ਜਾ ਕੇ ਉਸ ਚੱਕੀ ਤੋਂ ਜਿੱਥੋਂ ਆਰਡਰ ਹੋਇਆ।